ਜਿੰਦਾਬਾਦ! ਬਲਦੇਵ ਸਿੰਘ ਮਿਆਦੀਆਂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸੀਐਮ ਭਗਵੰਤ ਮਾਨ ਜਿੰਦਾਬਾਦ!
ਗੱਜ ਕੇ ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਚੜ੍ਹਦੀ ਕਲਾ ਹੋ ਜਾਵੇ।
ਕੇਜਰੀਵਾਲ ਜਿੰਦਾਬਾਦ! ਮੇਰਾ ਨਾਮ ਸਿਮੀ ਆ, ਮੈਂ ਰਾਜਾਸਾਂਸੀ ਵਿੱਚ ਰਹਿੰਦੀ ਆ, ਬਾਰਾਂ ਨੰਬਰ ਵਾਰਡ ਵਿੱਚ, ਤੇ ਮੈਂ ਦੋ ਹਜ਼ਾਰ ਸਤਾਰਾਂ ਤੋਂ ਬਿਲੋਂਗ ਕੀਤਾ ਸੀ ਤੇ ਬਲਦੇਵ ਸਿੰਘ ਮਿਆਦੀਆਂ ਦੇ ਨਾਲ ਸਾਥ ਦਿੱਤਾ ਪੂਰਾ। ਫਿਰ ਦੋ ਹਜ਼ਾਰ ਬਾਈ ਵਿੱਚ ਉਹਨਾਂ ਨੂੰ ਐਮਐਲਏ ਦੀ ਸੀਟ ਲੜਾਈ, ਵੱਡੀ ਲੀਡ ਤੇ ਜਿਤਾਇਆ ਉਹਨਾਂ ਨੂੰ। ਉਸ ਤੋਂ ਬਾਅਦ ਹੁਣ ਮੈਂ ਆਪ ਮੈਨੂੰ ਟਿਕਟ ਮਿਲੀ ਹੈ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਗਰੀਬ ਲੜਕੀ ਨੂੰ, ਤੇ ਇਹਦੇ ਵਿੱਚ ਮੈਂ ਬਹੁਤ ਖੁਸ਼ ਆ। ਤੇ ਮੈਂ ਹਰ ਘਰ ਵਿੱਚ ਜਾ ਕੇ ਹੱਥ ਜੋੜ ਕੇ ਬੇਨਤੀ ਕੀਤੀ ਆ, ਸਾਰਿਆਂ ਨੇ ਮੈਨੂੰ ਬਹੁਤ ਰਿਸਪਾਂਸ ਦਿੱਤਾ ਆ ਕਿ ਤੁਹਾਨੂੰ ਵੱਡੀ ਲੀਡ ਨਾਲ ਜਿਤਾਵਾਂਗੇ, ਤੇ ਮੈਂ ਜਿੱਤ ਕੇ ਸੀਐਮ ਦੀ ਝੋਲੀ ਵਿੱਚ ਪਾਵਾਂਗੀ ਭਗਵੰਤ ਮਾਨ ਦੇ।
ਔਰ ਜਿਹੜੇ ਕੰਮ ਰਹਿ ਗਏ ਨੇ?
ਜ਼ਰੂਰ ਕਰਾਂਗੇ ਜੀ, ਮੈਂ ਕੰਮ ਬਹੁਤ ਕਰਾਏ ਆ, ਮੇਰਾ ਕੰਮ ਬੋਲਦਾ ਰਾਜਾਸਾਂਸੀ ਵਿੱਚ ਜੀ, ਉਹ ਵੀ ਬਲਦੇਵ ਸਿੰਘ ਮਿਆਦੀਆਂ ਦੀ ਬਦੌਲਤ।
ਔਰ ਜਿਹੜੇ ਡਿਵੈਲਪਮੈਂਟ
ਹਾਂਜੀ,
ਜਿਹੜੇ ਕਿ ਕੰਮ ਰਹਿ ਗਏ ਨੇ ਡਿਵੈਲਪਮੈਂਟ ਦੇ, ਉਹਨਾਂ ਦਾ ਤੁਸੀਂ?
ਜ਼ਰੂਰ ਕਰਾਂਗੇ ਜੀ ਅੱਗੇ ਬਣ ਕੇ। ਜਦੋਂ ਆਪਣੇ ਪਹਿਲੇ ਤਾਂ ਮੈਂ ਕੁਛ ਵੀ ਨਹੀਂ ਸੀ, ਇੱਕ ਆਮ ਪਾਰਟੀ ਨੂੰ ਬਿਲੋਂਗ ਕਰਦੀ ਸੀ ਤੇ ਬਹੁਤ ਕੰਮ ਕਰਾਏ, ਤੇ ਹੁਣ ਮੇਰੀ ਜਿੱਤ ਪ੍ਰਾਪਤ ਹੋਏਗੀ ਤਾਂ ਮੈਂ ਵਿਕਾਸ ਦਾ ਕੰਮ ਬਹੁਤ ਕਰਾਵਾਂਗੀ।
ਸੋ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਵੱਡੀ ਲੀਡ ਨਾਲ ਜਿਤਾਓ ਤੇ ਮੈਂ ਜੋ ਰਹਿੰਦੇ ਕੰਮ ਨੇ ਕਰਾਂਗੀ ਜੀ।
ਦਾਸ ਅੰਮ੍ਰਿਤਪਾਲ ਸਿੰਘ ਸ਼ੂਰਾ। ਸਾਡੀ ਡਿਊਟੀ ਕੁਝ ਦਿਨਾਂ ਤੋਂ ਇਸ ਵਾਰਡ ਦੇ ਵਿੱਚ ਚੇਅਰਮੈਨ ਪਨਗ੍ਰੇਨ ਪੰਜਾਬ ਸਰਦਾਰ ਬਲਦੇਵ ਸਿੰਘ ਜੀ ਮਿਆਦੀਆਂ, ਹਲਕਾ ਇੰਚਾਰਜ ਰਾਜਾਸਾਂਸੀ ਨੇ ਲਗਾਈ ਸੀ। ਸੋ ਘਰ ਘਰ ਜਾ ਕੇ ਇਸ ਭੈਣ ਦੇ ਵਾਸਤੇ ਹੱਥ ਜੋੜ ਕੇ ਵੋਟਾਂ ਮੰਗੀਆਂ ਤੇ ਇੰਨਾ ਕੁ ਕਹਿਣ ਦੀ ਲੋੜ ਨਹੀਂ ਸੀ ਪੈਂਦੀ, ਅਗਲੇ ਪਹਿਲਾਂ ਹੀ ਕਹਿ ਦਿੰਦੇ ਸੀ ਭੈਣ ਦੇ ਨਾਲ ਆ, ਕੋਈ ਗੱਲ ਨਹੀਂ, ਇਹਨੇ ਪਹਿਲਾਂ ਵੀ ਬਹੁਤ ਕੰਮ ਕਰਵਾਏ ਨੇ ਮਿਆਦੀਆਂ ਸਾਹਿਬ ਦੀ ਬਦੌਲਤ। ਸਾਨੂੰ ਵਿਸ਼ਵਾਸ ਆ ਕਿ ਵੱਡੀ ਲੀਡ ਦੇ ਨਾਲ ਇਹ ਬਾਰਾਂ ਨੰਬਰ ਵਾਰਡ ਜਿਹੜੀ ਅਸੀਂ ਜਿੱਤਾਂਗੇ, ਕਿਉਂਕਿ ਇਹ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ, ਇੱਕ ਆਮ ਇਨਸਾਨ ਨੂੰ ਲੜਾ ਰਹੀ ਹੈ, ਕੋਈ ਬਾਦਸ਼ਾਹ ਨੂੰ ਨਹੀਂ ਲੜਾ ਰਹੀ। ਆਮ ਦੀ ਸਰਕਾਰ ਸੀ, ਆਮ ਬੰਦਾ ਹੀ ਲੜ ਰਿਹਾ। ਤੁਸੀਂ ਦੇਖ ਰਹੇ ਜੋ ਆਮ ਘਰ ਦੀ ਲੇਡੀ ਇੱਕ ਬਾਰਾਂ ਨੰਬਰ ਵਾਰਡ ਦੇ ਵਿੱਚੋਂ ਸੀਟ ਲੜ ਰਹੀ ਆ ਤੇ ਹਰ ਕਿਸੇ ਨੂੰ ਖੁਸ਼ੀ ਆ ਕਿ ਇੱਕ ਨਵੀਂ ਸਰਕਾਰ ਆਈ ਆ, ਇਹਨਾਂ ਨੇ ਜਿਹੜੇ ਕੰਮ ਕਹੇ ਨੇ ਉਹ ਕੀਤੇ ਨੇ। ਸ਼ਹਿਰਾਂ ਦੇ ਵਿੱਚ ਵੇਖ ਲਓ, ਸਾਰੇ ਪੰਜਾਬ ਦੇ ਵਿੱਚ ਬਿਜਲੀ ਦੇ ਬਿੱਲ ਦੀ ਗੱਲ ਕਰ ਲਈਏ, ਨੱਬੇ ਪਰਸੈਂਟ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਇਹ ਬਹੁਤ ਵੱਡੀ ਸਹੂਲਤ ਹੈ ਖਾਸ ਕਰਕੇ ਸ਼ਹਿਰਾਂ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਨੇ ਦਿੱਤੀ ਆ। ਸਾਨੂੰ ਪੂਰਾ ਭਰੋਸਾ ਹੈ ਕਿ ਲੋਕ ਉਸ ਕੀਤੇ ਹੋਏ ਕੰਮਾਂ ਦੇ ਉੱਤੇ ਖਰੇ ਉਤਰਨਗੇ ਤੇ ਇਸ ਭੈਣ ਨੂੰ ਜਿੰਨੀਆਂ ਵੀ ਸਾਡੀਆਂ ਤੇਰਾਂ ਵਾਰਡਾਂ, ਤੇਰਾਂ ਦੀਆਂ ਤੇਰਾਂ ਵਾਰਡਾਂ ਅਸੀਂ ਰਾਜਾਸਾਂਸੀ ਦੇ ਵਿੱਚੋਂ ਜਿੱਤ ਕੇ ਸਰਦਾਰ ਬਲਦੇਵ ਸਿੰਘ ਮਿਆਦੀਆਂ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਪਿੰਡ ਭਿੰਡੀ ਸੈਦਾਂ ਤੋਂ ਸਰਪੰਚ ਆ।
ਸਾਡੀ ਸਰਦਾਰ ਬਲਦੇਵ ਸਿੰਘ ਮਿਆਦੀਆਂ ਨੇ ਡਿਊਟੀ ਲਾਈ ਹੈ ਬਾਰਾਂ ਨੰਬਰ ਵਾਰਡ 'ਚ। ਜੋ ਸਾਡੇ ਪ੍ਰਧਾਨ ਹੈ ਸੀਮਾ ਮੈਡਮ ਪ੍ਰਧਾਨ ਖੜ੍ਹੇ ਨੇ ਬਾਰਾਂ ਨੰਬਰ ਵਾਰਡ 'ਚ, ਸਾਡੀ ਡਿਊਟੀ ਲਾਈ ਹੈ। ਅਸੀਂ ਘਰ ਘਰ ਜਾ ਕੇ ਵੋਟਾਂ ਮੰਗਣ ਦੇ ਹਾਂ, ਹਰ ਘਰ ਦੇ ਜਾ ਕੇ ਵੋਟ ਮੰਗੀ ਹੈ। ਸਾਨੂੰ ਬਹੁਤ ਵਧੀਆ ਸਾਥ ਦਿੱਤਾ ਲੋਕਾਂ ਨੇ। ਇਹ ਕਿਹਾ ਕਿ ਸਾਨੂੰ ਕਿ ਜੋ ਝਾੜੂ ਦੀ ਸਰਕਾਰ ਹੈ, ਉਹਨਾਂ ਦੇ ਕੰਮਾਂ ਨੂੰ ਵੇਖ ਕੇ ਅਸੀਂ ਜੋ ਸੀਮਾ ਮੈਡਮ ਹੈ, ਇਹਨਾਂ ਨੂੰ ਪ੍ਰਧਾਨ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਹ ਤਰੀਕ ਤੱਕ ਅਸੀਂ ਉਹ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਸਾਡੇ ਬਾਰਾਂ ਨੰਬਰ ਵਾਰਡ 'ਚ ਸਾਡੇ ਭੈਣ ਜੀ ਖੜ੍ਹੇ ਆ ਸੀਮਾ ਜੀ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਅਤੇ ਪਾਰਟੀ ਨੂੰ ਅੱਗੇ ਲਿਆਓ। ਹਾਂਜੀ।
ਤੇ ਮੌਕੇ ਦੀ ਸਰਕਾਰ ਆ, ਉਹਦੀ ਸ਼ਾਹ ਦੇ ਨਾਲ।
ਜੋ ਕੰਮ ਕਾਰਜ ਪਹਿਲਾਂ ਤਾਂ ਬਹੁਤ ਕੰਮ ਵੀ ਇੱਥੇ ਭੈਣ ਜੀ ਨੇ ਕਰਵਾਏ ਨੇ, ਜੇ ਕੋਈ ਰਹਿ ਗਏ ਨੇ ਉਹ ਵੀ ਕਰਵਾਉਣਗੇ ਜੀ।
ਦਰਬਾਰਾ ਸਿੰਘ ਸਰਪੰਚ ਪਿੰਡ ਛੰਨਕਲਾ, ਮੈਂ ਬਲਾਕ ਪ੍ਰਧਾਨ ਵੀ ਆਮ ਪਾਰਟੀ ਦਾ। ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਜੋ ਭੈਣ ਜੀ ਖੜ੍ਹੇ ਆ ਬਾਰਾਂ ਨੰਬਰ ਵਾਰਡ ਦੇ ਵਿੱਚ, ਸਾਡੀ ਡਿਊਟੀ ਲਗਾਈ ਮਿਆਦੀਆਂ ਸਾਹਿਬ ਨੇ, ਬਲਦੇਵ ਸਿੰਘ ਮੈਂ ਡਿਊਟੀ ਲਾਈ ਵੀ ਤੁਸੀਂ ਜਾ ਕੇ ਨਾਲ ਵੋਟਾਂ ਘਰ ਘਰ ਕਹਿਣੀਆਂ। ਅਸੀਂ ਇੱਕ ਦਿਨ ਅੱਗੇ ਵੀ ਘੁੰਮੇ ਸੀ, ਅੱਜ ਵੀ ਘੁੰਮੇ ਹਾਂ। ਬਹੁਤ ਵਧੀਆ ਸਾਨੂੰ ਸਾਥ ਮਿਲ ਰਿਹਾ ਇਸ ਵਾਰਡ ਦੇ ਵਿੱਚੋਂ ਵੀ ਭੈਣ ਜੀ ਬਹੁਤ ਲੰਮੀ ਲੀਡ ਤੇ ਜਿੱਤਣਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਰਨ ਲੋਕ ਮੁਹੱਬਤ ਦੇਣਗੇ ਇਹਨਾਂ ਨੂੰ ਵੀ ਸਰਕਾਰ ਮੌਕੇ ਦੀ ਹੈਗੀ। ਜਿਹੜੀ ਮੌਕੇ ਦੀ ਸਰਕਾਰ, ਬੰਦਾ ਉਹਦਾ ਬਣੇ ਤੇ ਮੁੱਲ ਪੈਂਦਾ, ਦੂਜੇ ਬੰਦੇ ਬਣੇ ਦਾ ਕੋਈ ਮੁੱਲ ਨਹੀਂ ਪੈਂਦਾ। ਤੇ ਸਰਕਾਰ ਬਹੁਤ ਜ਼ਿਆਦਾ, ਸੀਐਮ ਭਗਵੰਤ ਮਾਨ ਦਾ ਕੰਮ ਪਿੰਡਾਂ 'ਚ ਕੰਮ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਕੰਮ ਕਰਵਾ ਰਹੇ ਆ, ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।